ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਲਿਬਰਲ ਅਤੇ ਕੰਜ਼ਰਵੇਟਿਵ ਦੋਵੇਂ ਆਗੂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕਰ ਰਹੇ ਨੇ ਚੋਣ ਪ੍ਰਚਾਰ। ਫੈਡਰਲ ਚੋਣਾਂ ਦੇ ਤੀਜੇ ਹਫ਼ਤੇ ਮਾਰਕ ਕਾਰਨੀ ਪਹੁੰਚੇ ਵਿਕਟੋਰੀਆ। 16 ਸਾਲ ਤੋਂ ਘੱਟ ਉਮਰ ਦੇ ਬੱਚੇ ਮਾਪਿਆਂ ਦੀ ਸਹਿਮਤੀ ਤੋਂ ਬਿਨਾਂ ਨਹੀਂ ਚਲਾ ਸਕਣਗੇ ਸੋਸ਼ਲ ਮੀਡੀਆ ਅਕਾਊਂਟਸ। ਇੰਸਟਾਗ੍ਰਾਮ ਤੇ ਲਾਈਵ ਸਟ੍ਰੀਮ ਕਰਨ ਦੀ ਨਹੀਂ ਹੋਵੇਗੀ ਇਜਾਜ਼ਤ। ਨਿਊਯਾਰਕ ਦੇ ਸਿਹਤ ਅਧਿਕਾਰੀਆਂ ਨੇ ਖਸਰਾ ਯਾਤਰਾ ਸਲਾਹਕਾਰ ਦੇ ਵਿੱਚ Ontario ਦਾ ਨਾਮ ਕੀਤਾ ਸ਼ਾਮਿਲ। Ontario ਦੇ ਵਿੱਚ ਬਿਮਾਰੀ ਦੇ 89 ਨਵੇਂ ਕੇਸ ਆਏ ਸਾਹਮਣੇ। ਖਬਰਾਂ ਵਿਸਥਾਰ ਦੇ ਨਾਲ। ਲਿਬਰਲ ਅਤੇ ਕੰਜ਼ਰਵੇਟਿਵ ਦੋਵੇਂ ਆਗੂ ਅੱਜ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨੇ, ਜਿੱਥੇ ਲਿਬਰਲ ਸੀਨੀਅਰਾਂ ਦੇ ਲਈ ਉਪਾਵਾਂ ਦਾ ਵਾਅਦਾ ਕਰ ਰਹੇ ਨੇ ਅਤੇ ਟੋਰੀਜ਼ ਸਰੋਤ ਕੁਸ਼ਲ ਪ੍ਰਵਾਨਗੀਆਂ ਦੀ ਪੇਸ਼ਕਸ਼ ਕਰ ਰਹੇ ਨੇ। ਫੈਡਰਲ ਚੋਣ ਮੁਹਿੰਮ ਦੇ ਤੀਜੇ ਹਫ਼ਤੇ ਦੀ ਸ਼ੁਰੂਆਤ ਦੇ ਵਿੱਚ ਲਿਬਰਲ ਨੇਤਾ ਮਾਰਕ ਜਿਹੜੇ ਕਾਰਨੀ ਹੈ, ਉਹ ਵਿਕਟੋਰੀਆ ਦੇ ਵਿੱਚ ਨੇ, ਜਿੱਥੇ ਉਹਨਾਂ ਦੇ ਦਿਨ ਦੇ ਅੰਤ ਦੇ ਵਿੱਚ BC premier David ਏਬੀ ਦੇ ਨਾਲ ਵੀ ਮਿਲਣ ਦੀ ਉਮੀਦ ਹੈ। ਔਰ ਲਿਬਰਲ ਦਾ ਕਹਿਣਾ ਹੈ ਕਿ ਉਹ ਅਸਥਾਈ ਤੌਰ ਦੇ ਉੱਤੇ ਬਜ਼ੁਰਗਾਂ ਨੂੰ ਆਪਣੀ ਰਿਟਾਇਰਮੈਂਟ ਬਚਤ ਤੋਂ ਪੈਸੇ ਕਢਵਾਉਣ ਦੇ ਲਈ ਵਧੇਰੇ ਫਲੈਕਸੀਬਿਲਟੀ ਵੀ ਦੇਣਗੇ ਤੇ ਇੱਕ ਸਾਲ ਦੀ ਮਿਆਦ ਦੇ ਲਈ ਘੱਟ ਆਮਦਨ ਵਾਲੇ ਬਜ਼ੁਰਗਾਂ ਦੇ ਲਈ ਪੂਰਕ ਨੂੰ ਵਧਾਉਣਗੇ। ਕੰਜ਼ਰਵੇਟਿਵ ਨੇਤਾ ਪੀਅਰੇ ਪੋਲੀਐਵ ਟੈਰਸ BC ਦੇ ਵਿੱਚ ਨੇ, ਜਿੱਥੇ ਉਹ ਵੱਡੇ ਸਰੋਤ ਜਿਹੜੇ ਨੇ ਉਹ ਪ੍ਰੋਜੈਕਟਾਂ ਦੇ ਲਈ ਪ੍ਰਵਾਨਗੀਆਂ ਨੂੰ ਤੇਜ਼ ਕਰਨ ਦੀ ਯੋਜਨਾ ਦਾ ਐਲਾਨ ਕਰ ਰਹੇ ਨੇ। ਪੋਲੀਐਵ ਦਾ ਜਿਹੜਾ ਕਹਿਣਾ ਹੈ ਕਿ ਪ੍ਰੋਜੈਕਟ ਦੇ ਲਈ ਇੱਕ ਅਰਜ਼ੀ ਅਤੇ ਇੱਕ ਵਾਤਾਵਰਣ ਸਮੀਖਿਆ ਹੋਵੇਗੀ ਔਰ ਉਹਨਾਂ ਦਾ ਕਹਿਣਾ ਹੈ ਕਿ ਉਹ ਸੂਬਿਆਂ ਦੇ ਨਾਲ ਮਿਲ ਕੇ ਇੱਕ ਅਜਿਹਾ ਦਫ਼ਤਰ ਬਣਾਉਣ ਦੇ ਲਈ ਕੰਮ ਕਰਨਗੇ ਜੋ ਸਰਕਾਰ ਦੇ ਸਾਰੇ ਪੱਧਰਾਂ ਦੇ ਵਿੱਚ ਪ੍ਰੋਜੈਕਟ ਪ੍ਰਵਾਨਗੀਆਂ ਕਰੇਗਾ। ਟੋਰਾਂਟੋ ਦੇ ਵਿੱਚ ਹਡਸਨ ਬੇ ਦੇ ਕਰਮਚਾਰੀਆਂ ਦੇ ਨਾਲ ਮੁਲਾਕਾਤ ਕਰਨ ਵਾਲੇ ਐਨਡੀਪੀ ਨੇਤਾ ਜਗਮੀਤ ਸਿੰਘ ਦਾ ਕਹਿਣਾ ਹੈ ਕਿ ਜਦੋਂ ਹਡਸਨ ਬੇ ਵਰਗੀਆਂ ਕੰਪਨੀਆਂ ਦਿਵਾਲੀਆਪਨ ਲਈ ਦਾਇਰ ਕਰਦੀਆਂ ਨੇ, ਲੈਣਦਾਰ ਤੋਂ ਪਹਿਲਾਂ ਅਦਾਇਗੀ ਨਾ ਕੀਤੀ ਗਈ ਤਨਖਾਹ ਜਿਹੜੀ ਹੈ ਉਸ ਤੇ ਛੁੱਟੀ ਦੇ ਲਈ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ। ਜਗਮੀਤ ਸਿੰਘ 2030 ਤੱਕ 30 ਲੱਖ ਘਰ ਬਣਾਉਣ ਦੇ ਲਈ 4 ਸਾਲਾਂ ਦੇ ਵਿੱਚ 16 ਬਿਲੀਅਨ ਡਾਲਰ ਦਾ ਵਾਅਦਾ ਵੀ ਕਰ ਰਹੇ ਨੇ, ਜਿਸ ਵਿੱਚ ਘਰ ਬਰਾਬਰ ਵੰਡੇ ਜਾਣਗੇ ਔਰ ਇੱਕ ਉਹਨਾਂ ਨੂੰ ਦੇਵੇਗਾ ਜੋ ਸਾਰੇ ਆਂਢ ਗੁਆਂਢ ਦੇ ਵਿੱਚ ਵਧੇਰੇ ਮਲਟੀ ਯੂਨਿਟ ਜਿਹੜੇ ਆ ਉਹ ਘਰ ਬਣਾਉਂਦੇ ਨੇ, ਟ੍ਰਾਂਜ਼ਿਟ ਹੱਬਾਂ ਦੇ ਨੇੜੇ ਤੇ ਵਧੇਰੇ ਘਰ ਬਣਾਉਂਦੇ ਨੇ ਤੇ ਇਸ ਤੋਂ ਇਲਾਵਾ ਆਗਿਆ ਦੇਣ ਦੇ ਵਿੱਚ ਵੀ ਤੇਜ਼ੀ ਲਿਆਉਂਦੇ ਨੇ ਤੇ ਸੂਬਿਆਂ ਨੂੰ ਰਿਹਾਇਸ਼ ਦਾ ਸਮਰਥਨ ਕਰਨ ਦੇ ਲਈ ਲੋੜੀਂਦੇ ਪਾਣੀ ਤੇ ਸੀਵਰੇਜ ਬੁਨਿਆਦੀ ਢਾਂਚੇ ਦਾ ਵਿਸਥਾਰ ਕਰਨ ਦੇ ਵਿੱਚ ਵੀ ਮਦਦ ਕਰਨਗੇ। ਸੋਮਵਾਰ ਨੂੰ ਆਟਵਾ ਦੇ ਵਿੱਚ ਸੰਘੀ ਸੁਰੱਖਿਆ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਨੂੰ ਕਾਰਨੀ ਨੂੰ ਇੱਕ ਆਨਲਾਈਨ ਸੂਚਨਾ ਮੁਹਿੰਮ ਮਿਲੀ ਹੈ, ਜਿਸ ਨੂੰ ਉਹਨਾਂ ਨੇ ਸਰਕਾਰ ਦੇ ਨਾਲ ਜੋੜਿਆ ਹੈ। ਚੋਣ ਟਾਸਕ ਫੋਰਸ ਲਈ ਸੁਰੱਖਿਆ ਅਤੇ ਖੁਫੀਆ ਧਮਕੀਆਂ ਨੇ ਕਿਹਾ ਕਿ ਸੋਸ਼ਲ ਮੀਡੀਆ ਪਲੇਟਫਾਰਮ ਵੀਚੈਟ ਤੇ ਵਿਰੋਧੀ ਬਿਰਤਾਂਤ ਫੈਲਾਏ ਗਏ ਸੰਯੁਕਤ ਰਾਜ ਅਮਰੀਕਾ ਪ੍ਰਤੀ ਰੁਖ ਨੂੰ ਵਧਾਉਂਦੇ ਨੇ।
ਉਹਨਾਂ ਨੇ ਕਿਹਾ ਕਿ ਉਸ ਦੇ ਤਜਰਬੇ ਅਤੇ ਪ੍ਰਮਾਣ ਪੱਤਰਾਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਉਂਦੇ ਸਨ। ਇੱਕ ਨਵੀਂ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਮਾਰਚ ਦੇ ਵਿੱਚ ਰਾਸ਼ਟਰੀ ਔਸਤ ਮੰਗਿਆ ਕਿਰਾਇਆ 2119 ਸੀ, ਜੋ ਕਿ ਸਾਲ ਦਰ ਸਾਲ ਗਿਰਾਵਟ ਦਾ ਲਗਾਤਾਰ 6ਵਾਂ ਮਹੀਨਾ ਹੈ। rental.ca ਅਤੇ ਅਰਬਨੇਸ਼ਨ ਦੁਆਰਾ ਪ੍ਰਦਾਨ ਕੀਤੇ ਗਏ ਮਾਸਿਕ ਅੰਕੜਿਆਂ ਦੇ ਮਹੀਨੇ ਕਿਰਾਏ ਮਾਰਚ 2024 ਦੇ ਮੁਕਾਬਲੇ 2.8% ਘੱਟ ਸਨ। ਇਸ ਤੋਂ ਇਲਾਵਾ ਮਹੀਨਾ ਦਰ ਮਹੀਨਾ ਆਧਾਰ ਦੇ ਉੱਤੇ ਫਰਵਰੀ ਤੋਂ ਕਿਰਾਏ 1.5% ਵਧੇ, ਜੋ ਕਿ ਪਿਛਲੇ ਸਤੰਬਰ ਤੋਂ ਬਾਅਦ ਪਹਿਲਾ ਵਾਧਾ ਹੈ। ਸ਼ਹਿਰੀਕਰਨ ਦੇ ਪ੍ਰਧਾਨ ਸ਼ੌਨ ਹਿਲਬ੍ਰਾਂਡ ਦਾ ਕਿਰਾਏਦਾਰ ਮਾਰਚ ਦੇ ਵਿੱਚ ਹਾਲ ਹੀ ਦੇ ਮਹੀਨਿਆਂ ਦੇ ਨਾਲੋਂ ਵਧੇਰੇ ਸਰਗਰਮ ਸਨ ਔਰ ਸੰਭਾਵਤ ਤੌਰ ਤੇ ਕਿਫਾਇਤੀ ਦੇ ਵਿੱਚ ਸੁਧਾਰਾਂ ਦੇ ਕਾਰਨ, ਪਰ ਨੇੜਲੇ ਸਮੇਂ ਦੇ ਵਿੱਚ ਕਿਰਾਏ ਤੇ ਗਿਰਾਵਟ ਦਾ ਦਬਾਅ ਜਾਰੀ ਰਹਿਣ ਦੀ ਸੰਭਾਵਨਾ ਹੈ। ਇੱਥੋਂ ਤੱਕ ਕਿ ਅਰਥ ਵਿਵਸਥਾ ਨੂੰ ਅਮਰੀਕਾ ਕੈਨੇਡਾ ਵਪਾਰ ਯੁੱਧ ਤੋਂ ਚੁਣੌਤੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਕੈਨੇਡਾ ਦੇ ਵਿੱਚ ਔਸਤ ਮੰਗੇ ਜਾਣ ਵਾਲੇ ਕਿਰਾਏ ਅਜੇ ਵੀ 5 ਸਾਲ ਪਹਿਲਾਂ ਨਾਲੋਂ 17.8 ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ, ਹਾਲਾਂਕਿ 8% ਨੇ, ਜਦੋਂ ਕਿ ਮਾਰਚ 2020 ਦੇ ਵਿੱਚ ਕੋਵਿਡ-19 ਆਈਸੀ ਮਕਸਦ ਦੇ ਲਈ ਇਹ ਬਣਾਏ ਗਏ ਅਪਾਰਟਮੈਂਟਾਂ ਦੇ ਕਿਰਾਏ ਦੇ ਵਿੱਚ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਔਸਤਨ 2086 ਹੋ ਗਏ, ਜਦੋਂ ਕਿ ਕੰਡੋਮੀਨੀਅਮ ਜਿਹੜੇ ਨੇ ਉਹ ਅਪਾਰਟਮੈਂਟਾਂ ਦੇ ਲਈ ਕਿਰਾਏ ਦੀ ਮੰਗ 3.8% ਘੱਟ ਕੇ ਜਿਹੜੀ ਹੈ ਉਹ 3.8% ਘੱਟ ਕੇ 2232 ਹੋ ਗਈ। Ontario ਦੇ ਵਿੱਚ ਕਿਰਾਏ ਦੇ ਵਿੱਚ ਸਭ ਤੋਂ ਵੱਧ ਗਿਰਾਵਟ ਦਰਜ ਕੀਤੀ ਗਈ ਹੈ। ਮਾਰਚ ਸਾਂਝੇ ਕਿਰਾਏ 3.5% ਘੱਟ ਕੇ ਔਸਤਨ 2327 ਹੋ ਗਏ ਨੇ, ਜਿਸ ਤੋਂ ਬਾਅਦ ਕਿਊਬਿਕ ਦੇ ਵਿੱਚ 2.5% ਦੀ ਗਿਰਾਵਟ ਜਿਹੜੀ ਹੈ ਉਸ ਦੇ ਨਾਲ 1949 ਇਹ ਕਿਰਾਏ ਹੋ ਗਏ ਨੇ ਕਿਊਬਿਕ ਦੇ ਵਿੱਚ, ਜੋ ਕਿ 2.5% ਦੀ ਗਿਰਾਵਟ ਨਾਲ ਹੈ। ਸੋ ਇਸ ਤਰੀਕੇ ਨਾਲ ਕਿਰਾਇਆਂ ਦੇ ਵਿੱਚ ਕੁਝ ਥਾਵਾਂ ਦੇ ਉੱਤੇ ਕਮੀ ਦੇਖੀ ਜਾ ਰਹੀ ਹੈ। ਏਅਰ ਕੈਨੇਡਾ ਦਾ ਕਹਿਣਾ ਹੈ ਕਿ ਉਹਨਾਂ ਦੇ ਕੁਝ ਜਹਾਜ਼ਾਂ ਦੇ ਵਿੱਚ ਜਲਦੀ ਹੀ ਕੈਰੀ ਔਨ ਸਮਾਨ ਦੇ ਲਈ ਵਧੇਰੇ ਜਗ੍ਹਾ ਹੋਵੇਗੀ, ਕਿਉਂਕਿ ਏਅਰਲਾਈਨ ਕੁਝ ਜਹਾਜ਼ਾਂ ਦੇ ਵਿੱਚ ਜਿਹੜਾ ਹੈ ਉਹ ਓਵਰਹੈੱਡ ਸਟੋਰੇਜ ਸਪੇਸ ਵਧਾਉਣ ਦੇ ਲਈ ਤਿਆਰ ਹੈ, ਪਰ ਉਹ ਵਾਧੂ ਜਗ੍ਹਾ ਉਹਨਾਂ ਪਾਬੰਦੀਆਂ ਤੇ ਕੋਈ ਬ੍ਰੇਕ ਨਹੀਂ ਲਾਏਗੀ ਜੋ ਏਅਰਲਾਈਨ ਨੇ ਹਾਲ ਹੀ ਦੇ ਮਹੀਨਿਆਂ ਦੇ ਲਈ ਕਈ ਉਡਾਨਾਂ ਦੇ ਉੱਤੇ ਲਗਾਈਆਂ ਨੇ। ਏਅਰ ਕੈਨੇਡਾ ਨੇ ਮੰਗਲਵਾਰ ਨੂੰ ਇੱਕ ਬਿਆਨ ਦੇ ਵਿੱਚ ਐਲਾਨ ਕੀਤਾ ਹੈ ਕਿ ਅਗਲੇ ਸਾਲ ਤੋਂ ਇਹ ਜਿਹੜਾ ਨਵਾਂ A220 Airbus air space cabin ਜਿਹੜਾ ਉਹ ਪ੍ਰਾਪਤ ਕਰਨ ਵਾਲੀ ਪਹਿਲੀ ਏਅਰਲਾਈਨ ਬਣ ਜਾਵੇਗੀ, ਜਿਸ ਦੇ ਵਿੱਚ ਜਿਹੜੇ ਹੈ ਵਾਧੂ ਵੱਡੇ ਡੱਬੇ ਹੋਣਗੇ। ਏਅਰ ਕੈਨੇਡਾ ਨੇ ਕਿਹਾ ਕਿ ਨਵੇਂ ਡੱਬੇ ਪ੍ਰਾਪਤ ਕਰਨ ਵਾਲੇ ਪਹਿਲੇ ਜਹਾਜ਼ ਦੀ ਡਿਲੀਵਰੀ 2026 ਦੇ ਸ਼ੁਰੂ ਦੇ ਵਿੱਚ ਹੋਣ ਦੀ ਉਮੀਦ ਹੈ।
ਰਾਸ਼ਟਰੀ ਨਵੇਂ ਓਵਰਹੈੱਡ ਬਿਨ ਕੈਬਿਨ ਦੇ ਵਿੱਚ ਸਮਾਨ ਦੀ ਸਮਰੱਥਾ ਨੂੰ 15% ਤੋਂ ਵਧਾ ਦੇਣਗੇ। ਏਅਰ ਕੈਨੇਡਾ ਦੇ ਔਨਬੋਰਡ ਉਤਪਾਦ ਦੇ ਜਿਹੜੇ ਉਹ ਪ੍ਰਬੰਧ ਨਿਰਦੇਸ਼ਕ ਜੌਨ ਮੂਡੀ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਭਵਿੱਖ ਦੇ A220S ਦੇ ਵੱਡੇ ਓਵਰਹੈੱਡ ਬਿਨ ਦੀ ਜਿਹੜੀ ਹੈ ਇਹ ਸ਼ੁਰੂਆਤ ਦਾ ਮਤਲਬ ਹੈ ਕਿ ਤੁਹਾਡੇ ਸਮਾਨ ਦੇ ਲਈ ਵਧੇਰੇ ਜਗ੍ਹਾ, ਤੇਜ਼ ਬੋਰਡਿੰਗ ਅਤੇ ਬੋਰਡ ਦੇ ਉੱਤੇ ਹੋਰ ਵੀ ਵਧੀਆ ਅਨੁਭਵ ਹੈ। ਏਅਰਲਾਈਨ ਤੋਂ ਪੁੱਛਿਆ ਕਿ ਕੀ ਵਾਧੂ ਬੁਨਿਆਦੀ ਕਿਰਾਏ ਦੇ ਗਾਹਕਾਂ ਨੂੰ ਜਨਵਰੀ ਦੇ ਵਿੱਚ ਪੇਸ਼ ਕੀਤੀ ਗਈ ਨੀਤੀ ਨੂੰ ਉਲਟਾਉਂਦੇ ਹੋਏ ਆਪਣਾ ਕੈਰੀ ਔਨ ਸਮਾਨ ਮੁਫਤ ਲਿਆਉਣ ਦੀ ਆਗਿਆ ਦੇਵੇਗੀ। ਸਾਡੀ ਸਮਾਨ ਨੀਤੀ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ, ਜੋ ਕਿ ਹੋਰ ਕੈਰੀਅਰਾਂ ਦੇ ਸਮਾਨ ਦੇ ਅਨੁਸਾਰ ਹੈ। ਏਅਰ ਕੈਨੇਡਾ ਨੇ ਇੱਕ ਈਮੇਲ ਦੇ ਵਿੱਚ ਇਹ ਜਵਾਬ ਦਿੱਤਾ। ਉਹਨਾਂ ਕਿਹਾ ਕਿ ਉਹ ਜਿਹੜੇ ਨੇ ਉਹ ਵਰਤਮਾਨ ਦੇ ਵਿੱਚ 34 ਯਾਨੀ A220 ਤੇ 300 ਜਹਾਜ਼ ਚਲਾਉਂਦਾ ਹੈ ਤੇ 31 ਹੋਰ ਆਰਡਰ ਕੀਤੇ ਗਏ ਨੇ। ਓਵਰਹੈੱਡ ਏਅਰ ਕੈਨੇਡਾ ਦੇ ਵੱਲੋਂ ਘਰੇਲੂ ਪੱਧਰ ਦੇ ਉੱਤੇ ਜਾਂ ਫਿਰ ਕੁਝ ਧੁੱਪ ਵਾਲੀਆਂ ਯਾਨੀ ਸਨ ਡੈਸਟੀਨੇਸ਼ਨ ਦੇ ਉੱਤੇ ਇਕਨੋਮੀ ਬੇਸਿਕ ਫੇਅਰ ਟਿਕਟ ਦੇ ਉੱਤੇ ਯਾਤਰਾ ਕਰਨ ਵਾਲੇ ਜਿਹੜੇ ਗਾਹਕਾਂ ਦੇ ਲਈ ਕੈਰੀ ਔਨ ਸਮਾਨ ਦੀ ਇਜਾਜ਼ਤ ਬੰਦ ਕਰਨ ਅਤੇ ਸੀਟ ਬਦਲਣ ਦੇ ਲਈ ਨਵੀਂ ਫੀਸ ਜੋੜਨ ਤੋਂ ਬਾਅਦ ਆਇਆ ਹੈ। ਕੋਈ ਵੀ ਯਾਤਰੀ ਜਿਸ ਨੇ 3 ਜਨਵਰੀ 2025 ਨੂੰ ਜਾਂ ਉਸ ਤੋਂ ਬਾਅਦ ਏਅਰ ਕੈਨੇਡਾ ਦੇ ਨਾਲ ਇਕਨੋਮੀ ਬੇਸਿਕ ਜਿਹੜਾ ਉਹ ਫੇਅਰ ਬੁੱਕ ਕੀਤਾ ਸੀ, ਉਹ ਹੁਣ ਕੈਨੇਡਾ ਦੇ ਅੰਦਰ ਅਮਰੀਕਾ ਤੋਂ ਹਵਾਈ ਅਤੇ ਪੋਰਟੋਰਿਕੋ ਸਮੇਤ ਅਤੇ ਅਮਰੀਕਾ ਤੇ ਕੈਰੀਬੀਅਨ ਤੋਂ ਯਾਤਰਾ ਕਰਨ ਤੇ ਨਿੱਜੀ ਸਮਾਨ ਤੋਂ ਇਲਾਵਾ ਕੁਝ ਵੀ ਨਹੀਂ ਲਿਆ ਜਾ ਸਕਦਾ। ਇਸ ਨੀਤੀ ਦੇ ਨਾਲ ਮੂਲ ਕਿਰਾਏ ਵਾਲੇ ਕੈਨੇਡੀਅਨਾਂ ਨੂੰ ਕੈਰੀ ਔਨ ਬੈਗ ਦੀ ਜਾਂਚ ਕਰਨ ਲਈ ਵਾਧੂ ਭੁਗਤਾਨ ਕਰਨਾ ਪੈਂਦਾ ਹੈ ਤੇ ਉਹਨਾਂ ਨੂੰ ਵਾਧੂ ਭੁਗਤਾਨ ਕਰਨ ਦੇ ਲਈ ਜਿਹੜਾ ਹੈ ਜੇਕਰ ਉਹ ਇੱਕ ਲਿਆਉਣਾ ਚਾਹੁੰਦੇ ਨੇ। 21 ਜਨਵਰੀ ਤੋਂ ਏਅਰ ਕੈਨੇਡਾ ਨੇ ਉਹਨਾਂ ਮੁੱਢਲੇ ਕਿਰਾਏ ਦੇ ਗਾਹਕਾਂ ਤੋਂ ਵੀ ਨਵੀਂ ਫੀਸ ਵਸੂਲਣੀ ਸ਼ੁਰੂ ਕਰ ਦਿੱਤੀ ਹੈ ਜੋ ਚੈੱਕ ਇਨ ਨਿਰਧਾਰਤ ਕੀਤੀ ਗਈ ਸੀਟ ਤੋਂ ਆਪਣੀ ਸੀਟ ਬਦਲਣਾ ਚਾਹੁੰਦੇ ਨੇ। ਏਅਰਲਾਈਨ ਦਾ ਕਹਿਣਾ ਹੈ ਕਿ ਉਹ ਅਜੇ ਵੀ ਉਹਨਾਂ ਜਿਹੜੇ ਯਾਤਰੀਆਂ ਤੇ ਖਾਸ ਕਰਕੇ ਉਹ ਅਜੇ ਵੀ ਉਹਨਾਂ ਯਾਤਰੀਆਂ ਨੂੰ ਚੈੱਕ ਇਨ ਵੇਲੇ ਮੁਫਤ ਸੀਟ ਅਸਾਈਨਮੈਂਟ ਦੀ ਪੇਸ਼ਕਸ਼ ਕਰ ਰਹੀ ਹੈ ਜਿਨ੍ਹਾਂ ਨੇ ਆਪਣੀ ਜਗ੍ਹਾ ਜਿਹੜੀ ਹੈ ਉਹ ਪਹਿਲਾਂ ਤੋਂ ਬੁੱਕ ਨਹੀਂ ਕੀਤੀ ਸੀ। ਨਿਊਯਾਰਕ ਦੇ ਸਿਹਤ ਅਧਿਕਾਰੀਆਂ ਨੇ ਹਾਲ ਹੀ ਦੇ ਵਿੱਚ ਜਾਰੀ ਕੀਤੀ ਗਈ ਇੱਕ ਜਿਹੜੀ ਯਾਤਰਾ ਸਲਾਹਕਾਰੀ ਦੇ ਵਿੱਚ Ontario ਦਾ ਨਾਮ ਸ਼ਾਮਿਲ ਕੀਤਾ ਹੈ, ਜਿਸ ਦੇ ਵਿੱਚ ਸੈਲਾਨੀਆਂ ਨੂੰ ਸੂਬੇ ਦਾ ਦੌਰਾ ਕਰਨ ਤੋਂ ਪਹਿਲਾਂ ਟੀਕਾਕਰਨ ਕਰਵਾਉਣ ਦੀ ਅਪੀਲ ਕੀਤੀ ਗਈ ਹੈ ਕਿਉਂਕਿ ਲਗਾਤਾਰ ਪ੍ਰਕੋਪ ਦੇ ਨਾਲ ਜੂਝ ਰਹੇ ਨੇ। ਨਿਊਯਾਰਕ ਦੇ ਵਿੱਚ ਨਿਊਯਾਰਕ ਰਾਜ ਦੇ ਲਗਾਤਾਰ ਪ੍ਰਕੋਪ ਦੇ ਨਾਲ ਜੂਝ ਰਿਹਾ ਹੈ। ਨਿਊਯਾਰਕ ਰਾਜ ਦੇ ਸਿਹਤ ਵਿਭਾਗ ਨੇ 2 ਅਪ੍ਰੈਲ ਨੂੰ ਇੱਕ ਸਲਾਹ ਦੇ ਵਿੱਚ ਕਿਹਾ ਕਿ ਖਸਰਾ ਸਿਰਫ ਇੱਕ ਕਾਰ ਦੀ ਜਿਹੜੀ ਹੈ ਉਹ ਸਵਾਰੀ ਦੀ ਦੂਰੀ ਤੇ ਹੀ ਹੈ, ਯਾਨੀ ਕਿ ਮਹਿਜ਼ ਕੁਝ ਦੂਰੀ ਤੇ ਦਿਖਾਈ ਦੇ ਰਿਹਾ। ਨੋਟਿਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਕਿਉਂਕਿ ਖਸਰਾ ਇੰਨਾ ਛੂਤਕਾਰੀ ਹੈ, ਇਹ ਆਸਾਨੀ ਦੇ ਨਾਲ ਸਰਹੱਦਾਂ ਪਾਰ ਕਰ ਜਾਂਦਾ ਹੈ। ਵਰਤਮਾਨ ਦੇ ਵਿੱਚ ਸੰਯੁਕਤ ਰਾਜ ਹਿੱਸਿਆਂ ਦੇ ਵਿੱਚ, ਖਾਸ ਕਰਕੇ Ontario ਦੇ ਵਿੱਚ ਅਤੇ ਦੁਨੀਆ ਭਰ ਦੇ ਵਿੱਚ ਖਸਰੇ ਦਾ ਪ੍ਰਕੋਪ ਹੋ ਰਿਹਾ ਹੈ। ਇਹ ਸਲਾਹ ਉਦੋਂ ਆਈ ਹੈ ਜਦੋਂ Ontario ਪਤਝੜ ਦੇ ਵਿੱਚ ਸ਼ੁਰੂ ਹੋਈ ਬਿਮਾਰੀ ਦੇ ਪ੍ਰਕੋਪ ਦੇ ਨਾਲ ਜੂਝ ਰਿਹਾ ਹੈ। ਜਿਵੇਂ ਕਿ ਇਹ ਖੜਾ ਹੋਇਆ ਹੈ ਤਾਂ ਸੂਬੇ ਦੇ ਬਾਅਦ 661 ਮਾਮਲੇ ਸਾਹਮਣੇ ਆਏ ਨੇ। ਇੱਕ ਦਹਾਕੇ ਤੋਂ ਵੱਧ ਸਮੇਂ ਦੇ ਵਿੱਚ ਸਭ ਤੋਂ ਵੱਧ ਕੇਸਾਂ ਦੀ ਗਿਣਤੀ ਪਿਛਲੇ ਹਫਤੇ ਜਿਹੜੀ ਹੈ Ontario ਦੇ ਵਿੱਚ ਬਿਮਾਰੀ ਦੇ 89 ਨਵੇਂ ਮਾਮਲੇ ਸਾਹਮਣੇ ਆਏ, ਜੋ ਕਿ ਇੱਕ ਹਫ਼ਤੇ ਪਹਿਲਾਂ ਦਰਜ ਕੀਤੇ 120 ਮਾਮਲਿਆਂ ਤੋਂ ਥੋੜਾ ਜਿਹਾ ਘੱਟ ਹੈ। Ontario ਦੇ ਚੀਫ ਮੈਡੀਕਲ ਅਫਸਰ ਆਫ ਹੈਲਥ ਜਿਹੜੇ ਨੇ, ਉਹਨਾਂ ਦਾ ਨਾਮ ਹੈ ਕੇਰਨ ਮੋਰ। ਉਹਨਾਂ ਨੇ ਕਿਹਾ ਕਿ ਇਹ ਪ੍ਰਕੋਪ, ਜਿਸ ਨੂੰ ਅਧਿਕਾਰੀਆਂ ਦਾ ਮੰਨਣਾ ਹੈ ਕਿ ਮੁੱਖ ਤੌਰ ਦੇ ਉੱਤੇ Ontario ਦੇ ਸਿਹਤ ਯੂਨਿਟ ਦੇ ਵਿੱਚ ਟੀਕਾਕਰਨ ਨਾ ਕੀਤੇ ਗਏ ਬੱਚਿਆਂ ਦੇ ਨਾਲ ਜੁੜਿਆ ਹੋਇਆ ਹੈ, ਗਰਮੀਆਂ ਤੱਕ ਵਧਣ ਦੀ ਸੰਭਾਵਨਾ ਹੈ। ਪਿਛਲੇ ਮਹੀਨੇ ਮੂਰ ਨੇ Ontario ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਇਹ ਯਕੀਨੀ ਬਣਾਉਣ ਕਿ ਉਹਨਾਂ ਦੇ ਜਿਹੜੇ ਨੇ ਟੀਕੇ ਅਪ ਟੂ ਡੇਟ ਹਨ ਅਤੇ ਮਾਪਿਆਂ ਨੂੰ ਇਹ ਯਕੀਨੀ ਬਣਾਉਣ ਲਈ ਕਿਹਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਦੋ ਟੀਕੇ ਲਗਵਾਉਣ ਤੋਂ ਪਹਿਲਾਂ 12 ਮਹੀਨਿਆਂ ਦੀ, ਜਦੋਂ ਉਹ 4 ਤੋਂ 6 ਸਾਲ ਦੇ ਵਿਚਕਾਰ ਹੋਣ। ਨਿਊਯਾਰਕ ਦੇ ਸਿਹਤ ਅਧਿਕਾਰੀਆਂ ਨੇ ਇਸ ਸੰਦੇਸ਼ ਨੂੰ ਦੁਹਰਾਇਆ, ਜਦੋਂ ਕਿ ਇਹ ਨੋਟ ਕੀਤਾ ਗਿਆ ਕਿ ਹਾਲ ਹੀ ਦੇ ਵਿੱਚ ਕਈ ਹੋਰ ਦੇਸ਼ਾਂ ਦੇ ਵਿੱਚ ਵੀ ਖਸਰੇ ਦੇ ਮਾਮਲਿਆਂ ਦੇ ਵਿੱਚ ਵਾਧਾ ਹੋਇਆ ਹੈ, ਜਿਨ੍ਹਾਂ ਦੇ ਵਿੱਚ ਭਾਰਤ, ਥਾਈਲੈਂਡ, ਪਾਕਿਸਤਾਨ, ਯਮਨ ਅਤੇ ਇਥੋਪੀਆ ਸ਼ਾਮਿਲ ਹੈ। ਸੰਯੁਕਤ ਰਾਜ ਅਮਰੀਕਾ ਦੇ ਵਿੱਚ ਘਰੇਲੂ ਤੌਰ ਤੇ ਵੀ ਪ੍ਰਕੋਪ ਹੋ ਰਹੇ ਨੇ ਤੇ ਐਤਵਾਰ ਨੂੰ ਸਿਹਤ ਸਕੱਤਰ ਰਾਬਰਟ ਐਫ ਕੈਨੇਡੀ ਜੂਨੀਅਰ ਨੇ ਟੈਕਸਾਸ ਦਾ ਦੌਰਾ ਕੀਤਾ, ਇੱਕ ਅਜਿਹਾ ਰਾਜ ਜੋ ਆਪਣੇ ਖੁਦ ਦੇ ਪ੍ਰਕੋਪ ਦੇ ਨਾਲ ਜੂਝ ਰਿਹਾ ਹੈ, ਜਿੱਥੋਂ ਦੋ ਅਣਟੀਕਾਕਰਨ ਵਾਲੇ ਬੱਚਿਆਂ ਦੀ ਖਸਰੇ ਨਾਲ ਸੰਬੰਧਿਤ ਬਿਮਾਰੀ ਦੇ ਨਾਲ ਮੌਤ ਹੋ ਗਈ ਹੈ। 16 ਸਾਲ ਤੋਂ ਘੱਟ ਉਮਰ ਦੇ ਇੰਸਟਾਗ੍ਰਾਮ ਉਪਭੋਗਤਾ ਮਾਪਿਆਂ ਦੀ ਪ੍ਰਵਾਨਗੀ ਤੋਂ ਬਿਨਾਂ ਪ੍ਰਾਪਤ ਹੋਏ ਸਿੱਧੇ ਲਾਈਵ ਸਟ੍ਰੀਮ ਅਨਬਲਰ ਨਿਊਡਿਟੀ ਨੂੰ ਜਿਹੜਾ ਉਹ ਅਨਬਲਰ ਨਹੀਂ ਕਰ ਸਕਣਗੇ। ਮਾਲਕ ਮੈਟਾ ਪਲੇਟਫਾਰਮਸ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਕਿਉਂਕਿ ਇਸ ਨੇ ਕਿਸ਼ੋਰਾਂ ਦੇ ਲਈ ਆਪਣੇ ਸੁਰੱਖਿਆ ਉਪਾਵਾਂ ਨੂੰ ਵਧਾ ਦਿੱਤਾ ਹੈ, ਤਾਂ ਸੋਸ਼ਲ ਮੀਡੀਆ ਕੰਪਨੀ ਨੇ ਇਹ ਵੀ ਕਿਹਾ ਹੈ ਕਿ ਉਹ 18 ਤੋਂ ਘੱਟ ਉਮਰ ਦੇ ਉਪਭੋਗਤਾਵਾਂ ਲਈ ਫੇਸਬੁੱਕ ਅਤੇ ਮੈਸੇਂਜਰ ਤੱਕ ਸੁਰੱਖਿਆ ਵਧਾ ਰਹੀ ਹੈ। ਸੋਸ਼ਲ ਮੀਡੀਆ ਨੌਜਵਾਨਾਂ ਦੇ ਜੀਵਨ ਨੂੰ ਕਿਵੇਂ ਇਸ ਵਿਰੁੱਧ ਵੱਧ ਰਹੇ ਵਿਰੋਧ ਦੇ ਵਿਚਕਾਰ ਜਿਹੜਾ ਉਹ ਮੈਟਾ ਨੇ ਸਤੰਬਰ ਦੇ ਵਿੱਚ ਇੰਸਟਾਗ੍ਰਾਮ ਦੇ ਲਈ ਆਪਣਾ ਕਿਸ਼ੋਰ ਖਾਤਾ ਪ੍ਰੋਗਰਾਮ ਸ਼ੁਰੂ ਕੀਤਾ ਸੀ ਅਤੇ ਤਾਂ ਜੋ ਮਾਪਿਆਂ ਨੂੰ ਆਪਣੇ ਬੱਚਿਆਂ ਦੀ ਆਨਲਾਈਨ ਗਤੀਵਿਧੀ ਦੀ ਨਿਗਰਾਨੀ ਕਰਨ ਲਈ ਹੋਰ ਵਿਕਲਪ ਦਿੱਤੇ ਜਾ ਸਕਣ। ਨਵੇਂ ਬਦਲਾਅ ਪਹਿਲਾਂ ਸੰਯੁਕਤ ਰਾਜ, ਬ੍ਰਿਟੇਨ, ਕੈਨੇਡਾ ਅਤੇ ਆਸਟ੍ਰੇਲੀਆ ਦੇ ਉਪਭੋਗਤਾਵਾਂ ਦੇ ਲਈ ਲਾਗੂ ਹੋਣਗੇ ਅਤੇ ਅਗਲੇ ਮਹੀਨਿਆਂ ਦੇ ਵਿੱਚ ਵਿਸ਼ਵ ਵਿਆਪੀ ਉਪਭੋਗਤਾਵਾਂ ਦੇ ਲਈ ਉਪਲਬਧ ਹੋਣਗੇ। ਇਸ ਤੋਂ ਇਲਾਵਾ ਬਦਲਾਵਾਂ ਦੇ ਤਹਿਤ 16 ਸਾਲ ਤੋਂ ਘੱਟ ਉਮਰ ਦੇ ਕਿਸ਼ੋਰਾਂ ਨੂੰ ਇੰਸਟਾਗ੍ਰਾਮ ਲਾਈਵ ਦੀ ਵਰਤੋਂ ਕਰਨ ਦੇ ਰੋਕਿਆ ਗਿਆ ਹੈ, ਜਦੋਂ ਤੱਕ ਮਾਪੇ ਇਜਾਜ਼ਤ ਨਹੀਂ ਦਿੰਦੇ। ਮੈਟਾ ਨੇ ਇਸ ਦੇ ਵਿੱਚ ਇੱਕ ਬਲੌਗ ਪੋਸਟ ਦੇ ਵਿੱਚ ਕਿਹਾ ਹੈ ਕਿ ਉਹਨਾਂ ਨੂੰ ਸਿੱਧੇ ਸੁਨੇਹਿਆਂ ਦੇ ਵਿੱਚ ਸਾਡੀ ਵਿਸ਼ੇਸ਼ਤਾ ਨੂੰ ਬੰਦ ਕਰਨ ਦੇ ਲਈ ਵੀ ਇਜਾਜ਼ਤ ਦੀ ਲੋੜ ਹੁੰਦੀ ਹੈ, ਜੋ ਸ਼ੱਕੀ ਨਿਊਡਿਟੀ ਵਾਲੀਆਂ ਤਸਵੀਰਾਂ ਨੂੰ। ਹੋਰ ਵੱਡੇ ਅਪਡੇਟ ਦੇ ਵਿੱਚ ਮੈਟਾ ਨੇ ਕਿਹਾ ਹੈ ਕਿ ਇਹ ਆਪਣੇ ਫੇਸਬੁੱਕ ਅਤੇ ਮੈਸੇਂਜਰ ਪਲੇਟਫਾਰਮਾਂ ਤੱਕ ਕਿਸ਼ੋਰ ਖਾਤਿਆਂ ਦੀ ਸੁਰੱਖਿਆ ਨੂੰ ਵਧਾ ਰਿਹਾ ਹੈ। ਇਹਨਾਂ ਦੇ ਵਿੱਚ ਕਿਸ਼ੋਰ ਇੰਸਟਾਗ੍ਰਾਮ ਉਪਭੋਗਤਾਵਾਂ ਦੇ ਲਈ ਪਹਿਲਾਂ ਤੋਂ ਮੌਜੂਦ ਹੋਵੇਗੀ, ਜਿਸ ਦੇ ਵਿੱਚ ਕਿਸ਼ੋਰ ਖਾਤਿਆਂ ਨੂੰ ਡਿਫਾਲਟ ਤੌਰ ਦੇ ਉੱਤੇ ਜਿਹੜਾ ਉਹ ਨਿੱਜੀ ਤੇ ਸੈੱਟ ਕਰਨਾ, ਅਜਨਬੀਆਂ ਤੋਂ ਨਿੱਜੀ ਸੁਨੇਹਿਆਂ ਨੂੰ ਬਲੌਕ ਕਰਨਾ, ਲੜਾਈ ਵਾਲੇ ਸੰਵੇਦਨਸ਼ੀਲ ਸਮੱਗਰੀ ਤੇ ਸਖਤ ਸੀਮਾਵਾਂ, 60 ਮਿੰਟਾਂ ਬਾਅਦ ਐਪ ਤੋਂ ਬਾਹਰ ਨਿਕਲਣ ਦੇ ਲਈ ਰਿਮਾਈਂਡਰ ਅਤੇ ਸੌਣ ਦੇ ਸਮੇਂ ਦੌਰਾਨ ਬੰਦ ਜਿਹੜੇ ਨੇ ਉਹ ਕੀਤੀਆਂ ਜਾਣ ਵਾਲੀਆਂ ਸੂਚਨਾਵਾਂ ਸ਼ਾਮਿਲ ਨੇ। ਮੈਟਾ ਨੇ ਕਿਹਾ ਹੈ ਕਿ ਫੇਸਬੁੱਕ ਅਤੇ ਮੈਸੇਂਜਰ ਤੇ ਕਿਸ਼ੋਰ ਖਾਤੇ ਅਤੇ ਅਣਚਾਹੇ ਸੰਪਰਕ ਨੂੰ ਸੀਮਿਤ ਕਰਨ ਦੇ ਲਈ ਸਮਾਨ ਆਟੋਮੈਟਿਕ ਸੁਰੱਖਿਆ ਪ੍ਰਦਾਨ ਕਰਨਗੇ। ਨਾਲ ਹੀ ਇਹ ਯਕੀਨੀ ਬਣਾਉਣ ਦੇ ਤਰੀਕੇ ਕਿਸ਼ੋਰਾਂ ਦਾ ਸਮਾਂ ਚੰਗੀ ਤਰ੍ਹਾਂ ਦੇ ਨਾਲ ਬਿਤਾਇਆ ਜਾਵੇ। ਕੰਪਨੀ ਨੇ ਕਿਹਾ ਹੈ ਕਿ ਸਤੰਬਰ ਦੇ ਵਿੱਚ ਸ਼ੁਰੂ ਕੀਤੇ ਗਏ ਪ੍ਰੋਗਰਾਮ ਤੋਂ ਬਾਅਦ ਘੱਟੋ-ਘੱਟ 54 ਮਿਲੀਅਨ ਕਿਸ਼ੋਰ ਖਾਤੇ ਸਥਾਪਿਤ ਕੀਤੇ ਗਏ ਨੇ। ਵਰਲਡ ਹੈਲਥ ਡੇ ਦੇ ਮੌਕੇ ਦੇ ਉੱਤੇ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸਿਹਤ ਪ੍ਰਤੀ ਹਰ ਕਿਸੇ ਨੂੰ ਜਾਗਰੂਕ ਕੀਤਾ ਜਾਵੇ। ਸਿਹਤ ਸੰਬੰਧੀ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ, ਆਓ ਜਾਣਦੇ ਹਾਂ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ ਡਾਕਟਰ ਪ੍ਰਗਟ ਸਿੰਘ ਪੁਰਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਵਰਲਡ ਹੈਲਥ ਡੇ ਹੈ ਔਰ ਇਹ ਕਿੰਨਾ ਕੁ ਇੰਪੋਰਟੈਂਟ ਹੈ ਸਾਡੇ ਸਾਰਿਆਂ ਵਾਸਤੇ, ਖਾਸ ਕਰਕੇ ਕਿੰਨਾ ਕੁ ਅਸੀਂ ਆਪਣੀ ਸਿਹਤ ਨੂੰ ਇੰਪੋਰਟੈਂਸ ਦਿੰਦੇ ਹਾਂ, ਅੱਜ ਇਸ ਬਾਰੇ ਗੱਲਬਾਤ ਕਰਾਂਗੇ। ਡਾਕਟਰ ਪ੍ਰਗਟ ਸਿੰਘ ਪੁਰਜੀ ਜੀ ਸਾਡੇ ਨਾਲ ਹੈ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਕਿ ਵਰਲਡ ਹੈਲਥ ਡੇ ਹੈ, ਸਾਨੂੰ ਇਹਦੇ ਮਾਇਨੇ ਸਮਝ ਆਉਂਦੇ ਨੇ ਵੀ ਵਰਲਡ ਹੈਲਥ ਡੇ ਹੈ, ਇੱਕ ਦਿਨ ਵਾਸਤੇ ਸਾਡੇ ਲਈ ਇੰਪੋਰਟੈਂਟ ਹੋਣਾ ਚਾਹੀਦਾ ਜਾਂ ਓਵਰਆਲ ਸਾਨੂੰ ਸਿਹਤ ਦੇ ਵੱਲ ਬਹੁਤ ਧਿਆਨ ਦੇਣਾ ਚਾਹੀਦਾ?
ਬਹੁਤ ਸੋਹਣਾ ਤੁਹਾਡਾ ਸਵਾਲ ਹੈਗਾ ਸ਼ੈਰੀ ਜੀ। ਤੇ ਜਾਨ ਹੈ ਤੇ ਜਹਾਨ ਹੈ ਔਰ ਹੈਲਥ is wealth, ਇਹ ਤੁਹਾਡੀ ਅਸਲੀ ਹੀ ਦੌਲਤ ਹੈਗੀ ਹੈ, ਕਿਉਂਕਿ ਅਗਰ ਸਰੀਰ ਰੋਗੀ ਹੈ ਤੇ ਤੁਹਾਡੇ ਕੋਲ ਕੁਝ ਨਹੀਂ ਹੋਣਾ। ਜਿਹੜਾ WHO the definition health ਦਾ ਹੈਗਾ, complete state of physical, mental ਤੇ ਇਮੋਸ਼ਨਲ ਵੈਲਬੀਇੰਗ, ਵੀ ਸਾਡਾ ਸਰੀਰ, ਸਾਡਾ ਮਨ ਤੇ ਸਾਡੀ ਭਾਵਨਾਵਾਂ ਜਿਹੜੀ ਹੈਗੀ ਉਹ ਬਿਲਕੁਲ ਸਥਿਰਤਾ 'ਚ ਹੈਗੀਆਂ। ਸਿਰਫ ਰੋਗ ਹੋਣਾ ਹੀ ਰੋਗੀ ਦਾ ਨਿਸ਼ਾਨੀ ਨਹੀਂ ਹੈਗੀ ਹੈ। ਅਗਰ ਦੂਜੇ ਪਾਸੇ ਤੁਸੀਂ ਠੀਕ ਨਹੀਂ ਹੋ, ਤੁਸੀਂ ਇੱਕ ਕਿਸਮ ਦੇ ਰੋਗੀ ਹੋ। ਲੇਕਿਨ ਅੱਜ ਦਾ ਜਿਹੜਾ ਟੌਪਿਕ ਹੈਗਾ ਉਹ ਬੱਚੇ ਤੇ ਬੇਬੀ ਦੇ ਹੈਲਥ ਦੇ ਉੱਤੇ ਉਹਨਾਂ ਨੇ ਕੇਂਦਰਿਤ ਕੀਤਾ, ਕਿਉਂਕਿ ਹੈਲਦੀ ਮਦਰ, ਹੈਲਦੀ ਚਿਲਡਰਨ। ਅਗਰ ਮਦਰ ਹੈਲਦੀ ਆ, ਬੱਚਾ ਹੈਲਦੀ ਆ, ਤਾਂ ਪਰਿਵਾਰ ਦਾ ਜਿਹੜਾ ਹੈਗਾ ਸਾਰੇ ਹੀ ਲੋਕ ਖੁਸ਼ ਨੇ। ਅਗਰ ਬੱਚਾ ਬਿਮਾਰ ਆ, ਮਾਂ ਬਿਮਾਰ ਆ, ਕਿਉਂਕਿ ਮਾਂ ਇੰਟੀਗਰਲ ਫੈਕਟਰ ਹੈਗੀ ਆ, ਮਾਂ ਜਨਨੀ ਜਿਹੜੀ ਹੈਗੀ ਆ ਉਹ ਇੰਟੀਗਰਲ ਫੈਕਟਰ ਹੈ ਨਾ। ਤੇ ਜਿਹੜੀ ਇਸ ਦੌਰਾਨ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਇਹ ਆ ਵੀ ਜਿਹੜੀ ਮਾਵਾਂ ਹੈਗੀਆਂ ਉਹਨਾਂ ਨੇ ਆਪਣੀ ਦੇਖ ਰੇਖ ਕਿੱਦਾਂ ਵਧੀਆ ਰੱਖਣੀ ਹੈ, ਔਰ ਖਾਸ ਕਰਕੇ ਜਦੋਂ ਗਰਭ ਧਾਰਨ ਕਰਦੀਆਂ, ਕਿਉਂਕਿ ਅਗਰ ਉਹ ਬੱਚੇ ਨੂੰ ਲੈ ਕੇ ਆ ਰਹੀਆਂ ਔਰ ਸਰੀਰ ਔਰ ਮਨ ਔਰ ਇਮੋਸ਼ਨਸ ਠੀਕ ਨੇ ਤੇ ਬੱਚਾ ਵਧੀਆ ਪਨਪੇਗਾ। ਅਗਰ ਉਹ ਦੁਖੀ ਨੇ, ਸਰੀਰ 'ਚ ਕੋਈ ਰੋਗੀ ਹੈ, ਤੇ ਜਿਹੜਾ ਉਹਨਾਂ ਦੀ ਕੁੱਖ 'ਚ ਬੱਚਾ ਪੈਦਾ ਹੋ ਰਿਹਾ ਉਹਦੇ ਉੱਤੇ ਵੀ ਅਸਰ ਪੈਂਦਾ। ਦੂਜੀ ਗੱਲ ਹੈਗੀ ਵੀ ਬੱਚਾ ਜਦੋਂ ਪੈਦਾ ਹੋ ਗਿਆ ਉਹਨੂੰ ਵੀ ਹੈਲਥ ਦੀ ਸੇਵਾਵਾਂ ਦੀ ਲੋੜ ਹੈ, ਔਰ ਜਿੱਥੇ ਉਹਨੂੰ ਮਾਂ ਦੇ ਦੁੱਧ ਦੀ ਲੋੜ ਹੈ ਉੱਥੇ ਉਹਨੂੰ 2 ਮਹੀਨੇ, 4 ਮਹੀਨੇ, 6 ਮਹੀਨੇ, ਸਾਲ, 1.5 ਸਾਲ, 5 ਸਾਲ ਤੇ ਟੀਕਿਆਂ ਦੀ ਵੀ ਲੋੜ ਹੈ। ਸੋ ਕਿਤੇ ਨਾ ਕਿਤੇ ਸਾਨੂੰ ਐਜੂਕੇਸ਼ਨ ਦੀ ਇਹਦੇ ਵਿੱਚ ਠੋਸ ਪ੍ਰਮਾਣ ਦੇਣੇ ਪੈਣੇ ਆ ਵੀ ਰਿਸੋਰਸਿਸ ਤਾਂ ਬਹੁਤ ਹੁੰਦੇ, ਸਰਕਾਰ ਨੇ ਵੀ ਕੀਤੇ ਹੁੰਦੇ, ਲੇਕਿਨ ਕਈ ਵਾਰ ਸਾਡੀ ਮਾਵਾਂ ਨੂੰ, ਪਰਿਵਾਰਾਂ ਨੂੰ ਪਤਾ ਨਹੀਂ ਹੁੰਦਾ। ਸੋ ਜਿਹੜਾ ਫੈਮਿਲੀ ਡਾਕਟਰ ਹੈਗਾ ਉਹ ਕੀ ਇੰਟੀਗਰਲ ਪਲੇ ਹੈਗਾ। ਹੁਣ ਮੈਂ ਤੁਹਾਨੂੰ ਕੁਝ ਅੰਕੜੇ ਦੱਸਣਾ ਚਾਹੁੰਦਾ। ਦੁਰਭਾਗਵਸ਼ ਹਰ ਸਾਲ ਜਦੋਂ ਕੋਈ ਔਰਤ ਬੇਬੀ ਡਿਲੀਵਰ ਕਰ ਰਹੀ ਹੈ, ਸੰਸਾਰ ਭਰ ਚ 3 ਲੱਖ ਔਰਤਾਂ ਉਹ ਨਹੀਂ ਬਚਦੀਆਂ, ਮਤਲਬ ਵੀ ਉਹਨਾਂ ਦੀ ਮੌਤ ਹੋ ਜਾਂਦੀ ਕੋਈ ਕੰਪਲਿਕੇਸ਼ਨ ਕਰਕੇ।
ਇੱਦਾਂ ਨਹੀਂ ਵੀ ਕੈਨੇਡਾ 'ਚ ਜ਼ੀਰੋ ਆ। ਕੈਨੇਡਾ ਦੇ ਵਿੱਚ ਵੀ ਕਰੀਬਨ 8 ਆਊਟ ਆਫ 100,000 ਜਿਹੜੇ ਬੇਬੀਜ਼ ਬੋਰਨ ਹੁੰਦੇ ਆ, ਉਹਦੇ ਵਿੱਚ ਮਦਰਸ ਜਿਹੜੀਆਂ ਹੈਗੀਆਂ ਉਹ ਨਹੀਂ ਜੋ ਜੀ ਪਾਉਂਦੇ, ਖਾਸ ਕਰਕੇ ਬਲੀਡਿੰਗ ਹੁੰਦੀ ਹੈ, ਜਿਹਨੂੰ ਪੋਸਟਪਾਰਟਮ ਹੈਮਰੇਜ, ਇਨਫੈਕਸ਼ਨ ਹੋ ਗਿਆ, ਪਲੇਸੈਂਟਾ ਖਰਾਬ ਹੋ ਗਿਆ ਜਾਂ ਹੋਰ ਕੋਈ ਪ੍ਰੋਬਲਮ ਪੈ ਗਈ। ਸੋ ਇਹਦੇ ਵਿੱਚ ਅਗਰ ਆਪਾਂ ਕਹੀਏ, ਪਿਛਲੇ ਸਾਲ 3,51,000 ਬੇਬੀਜ਼ ਪੈਦਾ ਹੋਏ ਸੀ ਕੈਨੇਡਾ 'ਚ। ਕੈਨੇਡਾ ਦੀ ਜਿਹੜੀ ਫਰਟੀਲਿਟੀ ਰੇਟ ਉਹ ਘਟ ਰਹੀ ਹੈ, ਉਹ ਅਲੱਗ ਟੌਪਿਕ ਹੈਗਾ, ਲੇਕਿਨ 3.5 ਲੱਖ ਬੱਚੇ ਪੈਦਾ ਹੋਏ। ਸੋ ਅਗਰ 1 ਲੱਖ ਪਿੱਛੇ ਆਪਾਂ 8 ਕਹਿੰਦੇ ਆ ਤਾਂ 27 28 ਲੇਡੀਜ਼ ਅਸੀਂ ਵੀ ਲੂਜ਼ ਕਰ ਰਹੇ ਹਾਂ। ਅਸੀਂ ਉਹ ਪ੍ਰੀਵੈਂਟ ਕਰਨੀ ਆ ਸਾਨੂੰ। ਉਹਦੇ ਲਈ ਉਹਨਾਂ ਨੂੰ ਪ੍ਰੀਨੇਟਲ ਕੇਅਰ ਵਧੀਆ ਚਾਹੀਦਾ, ਸਹੀ ਟਾਈਮ ਤੇ ਉਹਨਾਂ ਦੀ ਬੋਲੀ, ਉਹਨਾਂ ਦੀ ਸੰਸਕ੍ਰਿਤੀ, ਜਿਹੜੀ ਉਹਨਾਂ ਦੀ ਕਲਚਰਲ ਧਾਰਨਾਵਾਂ, ਉਹਨਾਂ ਨੂੰ ਸਮਝ ਕੇ ਦੇਣੀਆਂ ਚਾਹੀਦੀਆਂ। ਜਿੱਥੇ ਆਪਾਂ ਇਹ ਕਹਿ ਰਹੇ ਸੀ, ਉੱਥੇ ਜਿਹੜੀ ਇੰਡੀਜੀਨਸ ਪੋਪੂਲੇਸ਼ਨ ਉਹ 'ਚ ਡਬਲ ਆ। ਸੋ ਜਿਹੜੇ ਇਸ ਧਰਤੀ ਦੇ ਬਾਸ਼ਿੰਦੇ, ਜਿਨ੍ਹਾਂ ਨੇ ਇਹ ਧਰਤੀ ਸਾਨੂੰ ਦਿੱਤੀ ਆ ਮੌਜਾਂ ਕਰਨ ਵਾਸਤੇ, ਉਹਨਾਂ ਦੀ ਡਬਲ ਆ। ਹੁਣ ਜਦੋਂ ਗੱਲ ਆਉਂਦੀ ਬੱਚਿਆਂ ਦੀ, ਕੈਨੇਡਾ ਬਹੁਤ ਲੋ ਆ ਜਿੱਥੇ ਬੱਚਿਆਂ ਦੀ ਮੌਤ ਹੁੰਦੀ ਆ, ਲੇਕਿਨ ਅਜੇ ਵੀ 4 ਕੁ ਬੱਚੇ ਹਰ ਲੱਖ ਬੱਚਾ ਪੈਦਾ ਹੁੰਦਾ, ਉਹਦੇ ਵਿੱਚ ਉਹਨਾਂ ਦੇ ਜੀਵਨ ਨਹੀਂ ਬਚਦਾ। ਖਾਸ ਕਰਕੇ ਪ੍ਰੀਮੈਚੁਰ ਬੱਚੇ ਹੁੰਦੇ ਆ, ਇਨਫੈਕਸ਼ਨ ਹੁੰਦਾ ਜਾਂ ਕੋਈ ਰੇਅਰ ਉਹਨਾਂ ਨੂੰ ਮੈਟਾਬੋਲਿਕ ਡਿਜ਼ੀਜ਼ ਹੁੰਦੀ ਆ, ਲੇਕਿਨ ਉਹ ਵੀ ਆਪਾਂ ਸਹੀ ਟਾਈਮ ਤੇ ਸੇਵਾਵਾਂ ਲੈ ਕੇ ਉਹਨਾਂ ਨੂੰ ਬਚਾ ਸਕਦੇ ਹਾਂ। ਵਰਲਡ ਵਾਈਡ 2 ਮਿਲੀਅਨ ਬੱਚਾ ਜਿਹੜਾ ਹੈਗਾ ਉਹ ਜਾਨ ਖੋ ਬਹਿੰਦਾ ਪਹਿਲੇ 6 ਮਹੀਨੇ 'ਚ। ਸੋ ਸਾਨੂੰ ਉਹ ਵੀ ਐਜੂਕੇਸ਼ਨ ਦੀ ਜ਼ਰੂਰਤ ਆ। ਜਿੱਥੇ ਦੇਖੋ ਕੈਨੇਡਾ ਇੱਕ ਮਲਟੀਕਲਚਰਲ ਐਥਨਿਕ ਡਾਈਵਰਸ ਮੁਲਕ ਹੈਗਾ। ਤੁਸੀਂ ਵੀ ਇਮੀਗ੍ਰੈਂਟ ਆਏ, ਮੈਂ ਵੀ ਇਮੀਗ੍ਰੈਂਟ ਆ, ਸਾਡੇ ਸਤਿਕਾਰਯੋਗ ਡਾਇਰੈਕਟਰ ਸਾਹਿਬ ਜਸਕਰਨ ਜੀ ਵੀ ਇਮੀਗ੍ਰੈਂਟ ਆਏ ਆ। ਸੋ ਸਾਨੂੰ ਇਮੀਗ੍ਰੈਂਟ ਪੋਪੂਲੇਸ਼ਨ ਦਾ ਜਿਹੜਾ ਬੈਕ ਹੋਮ ਕਲਚਰ ਆ, ਉਹਦੀ ਵੀ ਨੌਲੇਜ ਹੋਣੀ ਚਾਹੀਦੀ ਆ, ਉਹਨਾਂ ਦੀ ਬੋਲੀ ਦੀ, ਔਰ ਉਸ ਬੋਲੀ ਦੇ ਵਿੱਚ ਸੇਵਾਵਾਂ ਦਈਏ ਤੇ ਬੱਲੇ ਬੱਲੇ ਹੋ ਜਾਂਦੀ ਆ। ਸੋ ਫੈਮਿਲੀ ਡਾਕਟਰ ਤੁਹਾਡਾ ਕੀ ਇੰਟੀਗਰਲ ਪਲੇਅਰ ਹੈਗਾ? ਦੇਖੋ ਕੈਨੇਡਾ ਬਾਈਲਿੰਗੁਅਲ ਹੈਗਾ, ਲੇਕਿਨ ਮੈਂ ਪ੍ਰਧਾਨ ਮੰਤਰੀ ਜੋ ਵੀ ਬਣੇ ਉਹਨਾਂ ਨੂੰ ਮੈਂ ਇੱਕ ਬੇਨਤੀ ਕਰੂੰਗਾ ਵੀ ਜਿੱਥੇ ਆਪਾਂ ਅੰਗਰੇਜ਼ੀ ਔਰ ਫ੍ਰੈਂਚ ਕਹਿੰਦੇ ਆ, ਸਾਨੂੰ ਗੁਰਮੁਖੀ ਔਰ ਮੈਂਡਰਿਨ ਦੇ ਵਿੱਚ ਵੀ ਸੇਵਾਵਾਂ ਦੇਣੀਆਂ ਚਾਹੀਦੀਆਂ ਫਰੋਮ ਸੈਂਟਰ, ਤਾਂ ਕਿ ਹਰ ਇੱਕ ਬੰਦਾ ਜਿਹੜਾ ਇੱਥੇ ਰਹਿੰਦਾ ਉਹਨੂੰ ਆਪਣੀ ਬੋਲੀ ਦੇ ਵਿੱਚ ਅਗਰ ਸੇਵਾਵਾਂ ਮਿਲਣ ਤਾਂ ਉਹ ਖੁਸ਼ ਹੁੰਦਾ।
ਬਿਲਕੁਲ। ਡਾਕਟਰ ਸਾਹਿਬ, ਅੱਜ ਕੱਲ੍ਹ ਦੀ ਜ਼ਿੰਦਗੀ ਬੜੀ ਭੱਜ ਦੌੜ ਵਾਲੀ ਹੈ, ਸਭ ਬਿਜ਼ੀ ਹੈ। ਜੇ ਕਹਿਣਾ ਹੋਵੇ ਵੀ ਘੱਟ ਸ਼ਬਦਾਂ ਦੇ ਵਿੱਚ ਇੱਕ ਵੱਡਾ ਮੈਸੇਜ ਸਾਰਿਆਂ ਨੂੰ ਇਸ ਮੌਕੇ ਕੀ ਕਨਵੇ ਕਰਨਾ ਚਾਹੁੰਦੇ ਹੋ?
ਦੇਖੋ, ਜਾਨ ਹੈ ਤੇ ਜਹਾਨ ਹੈ, ਭਈ ਪ੍ਰਾਪਤ ਮਾਨੁਖ ਦੇਹ ਮਿਲ ਰਿਆ ਗੋਬਿੰਦ ਮਿਲਨ ਕੇ ਤੇਰੀ ਬਰੀ। ਬੜਾ ਮਨੁੱਖੀ ਜੀਵ ਬਹੁਤ ਬਿਖਮ ਜੋ ਬੜੀ ਘਾਲਣਾ ਦੇ ਨਾਲ ਮਿਲਦਾ, ਗੁਰ ਸੇਵਾ ਔਰ ਭਗਤ ਕਮਾਈ ਤਬੇ ਮਾਨਸ ਦੇਹੀ ਪਾਈ। ਇਹ ਜਿਹੜੇ 50 ਟ੍ਰਿਲੀਅਨ ਸੈੱਲ ਤੁਹਾਨੂੰ ਮਿਲੇ ਆ ਨਾ, ਇਹ ਇੱਕ ਨਿਆਮਤ ਆ। ਸੋ ਇਹਨੂੰ ਠੀਕ ਰੱਖਣਾ, ਕਿਉਂਕਿ ਇਹ ਸਰੀਰ ਹਰਮੰਦਰ ਹੈ, ਜਿੱਥੇ ਬਾਹਰ ਅਸੀਂ ਨਤਮਸਤਕ ਹੁੰਦੇ ਹਰਮੰਦਰ ਸਾਹਿਬ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰੇ, ਇਹ ਸਰੀਰ ਵੀ ਹਰੀ ਦਾ ਮੰਦਰ ਹੈ। ਸੋ ਇਹਦੇ ਵਿੱਚ ਅਸੀਂ ਅੱਛਾ ਭੋਜਨ ਪਾਈਏ, ਸੱਤ ਰੰਗਾਂ ਵਾਲੇ ਖਾਣੇ ਖਾਈਏ, 7 ਘੰਟੇ ਨੀਂਦ ਰੱਖੀਏ, 7-8 ਗਲਾਸ ਪਾਣੀ ਦੇ ਪੀਏ, 7000 ਕਦਮ ਚੱਲੀਏ, ਸੱਤ ਦੇ ਨਾਲ ਜੁੜੀਏ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਔਰ ਸਰੀਰ ਦੇ ਵਿੱਚ ਸ਼ਰਾਬ, ਤੰਬਾਕੂ, ਬੀੜੀ, ਸਿਗਰਟ, ਡਰੱਗ ਤੇ ਪ੍ਰੋਸੈਸਡ ਫੂਡ ਨਾ ਪਾਈਏ, ਔਰ ਅਸੀਂ ਇੱਕ ਦੂਜੇ ਨੂੰ ਭਰਾ ਭੈਣ ਦੇ ਨਿਆਈਂ, ਕਿਉਂਕਿ ਇੱਕ ਬੱਚਾ ਉਹਦੀ ਸੰਪੂਰਨ ਜ਼ਿੰਦਗੀ ਘੜਨ ਵਾਸਤੇ ਪੂਰੇ ਪਿੰਡ ਦੀ ਲੋੜ ਹੁੰਦੀ ਹੈ। Takes a whole village to raise a child. So ਅਸੀਂ ਨਾਲ ਆਂਢ ਗੁਆਂਢ ਦੇ ਵਿੱਚ ਵੀ ਕਿਸੇ ਨੂੰ ਲੋੜ ਹੈਗੀ ਤੇ ਮਦਦ ਕਰੀਏ, ਕਿਉਂਕਿ ਜਿੱਥੇ ਆਪਾਂ ਦਸਵੰਧ ਦੀ ਗੱਲ ਕਰਦੇ ਹਾਂ, ਉਹਦੇ ਸਿਰਫ ਪੈਸਾ ਨਹੀਂ ਹੁੰਦਾ, ਸਿਰਫ ਲੰਗਰ ਨਹੀਂ ਹੁੰਦਾ, ਕਿਸੇ ਦੀ ਮਦਦ ਕਰਨੀ, ਕਿਸੇ ਨੂੰ ਇਨਫੋਰਮੇਸ਼ਨ ਦੇਣਾ, ਕਿਸੇ ਦਾ ਦੁੱਖ ਸੁੱਖ ਜਿਹੜਾ ਹੈਗਾ ਉਹ ਨਿਵਰਤ ਕਰਨਾ, ਔਰ ਜਿਹੜਾ ਨਵਾਂ ਆ ਰਿਹਾ ਉਹਨੂੰ ਦੱਸਣਾ ਭਾਈ ਸੇਵਾਵਾਂ ਕਿੱਥੇ ਹੈਗੀਆਂ। ਔਰ ਗਵਰਨਮੈਂਟ ਦੀ ਫੈਸਿਲਿਟੀ ਬਣਦੀ ਹੈ, ਉਹਨਾਂ ਦਾ ਫਰਜ਼ ਬਣਦਾ ਵੀ ਉਹ ਉਹਨਾਂ ਦੀ ਭਾਸ਼ਾ ਦੇ ਸੇਵਾਵਾਂ ਦੇਵੇ। ਸੋ ਅਸੀਂ ਇਹ ਵਿਨ ਵਿਨ ਸਿਚੁਏਸ਼ਨ 'ਚ ਆ ਸਕਦੇ ਹਾਂ ਔਰ ਕੈਨੇਡਾ ਇੱਕ ਬਹੁਤ ਹੀ ਅੱਛਾ ਮੁਲਕ ਹੈਗਾ, ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ। O Canada, we stand on guard for thee.
Thank you doctor ਸਾਹਿਬ। ਸੋ ਇੱਕ ਖਾਸ ਮੈਸੇਜ ਹੈ, ਇਸ ਛੋਟੇ ਜਿਹੇ ਮੈਸੇਜ ਦੇ ਵਿੱਚ ਬਹੁਤ ਵੱਡੀ ਗੱਲ ਹੈ ਜਿਹਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਮੇਰੇ ਸਹਿਯੋਗੀ ਜਸਕਰਨ ਜੀ ਦੇ ਨਾਲ ਸ਼ੈਰੀ ਗੌਰਵਾ, ਸਰੀ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋਇਆ। ਕੱਲ ਰਾਤ ਯਾਨੀ ਕਿ ਮੰਗਲਵਾਰ ਦੀ ਸਵੇਰ ਹੋਈ ਸੀਗੀ, 1 ਵਜੇ ਦੀ ਗੱਲ ਦੱਸੀ ਜਾ ਰਹੀ ਆ ਕਿ ਇਹ ਜਿਹੜਾ ਪਲਾਜ਼ਾ ਆ, ਪਲਾਜ਼ਾ 34 ਦੇ ਨਾਂ ਨਾਲ ਜਾਣਿਆ ਜਾਂਦਾ। 80ਵੇਂ ਦੇ ਲੇਟ ਦਹਾਕਿਆਂ ਦੇ ਵਿੱਚ ਇਹ ਪਲਾਜ਼ਾ ਬਣਿਆ ਸੀਗਾ ਔਰ ਬਹੁਤ ਸਾਰੇ ਆਪਣੇ ਪੰਜਾਬੀ ਬਿਜ਼ਨਸ ਜਿਹੜੇ ਨੇ ਇੱਥੇ ਖੁੱਲੇ ਹੋਏ ਨੇ। ਔਰ ਕੱਲ ਰਾਤ ਇੱਕ ਕੱਪੜੇ ਦੀ ਦੁਕਾਨ ਵਿੱਚ ਜਿਹੜਾ ਅੱਗ ਲੱਗਣ ਕਾਰਨ ਬਹੁਤ ਨੁਕਸਾਨ ਹੋ ਗਿਆ। ਨੁਕਸਾਨ ਇਸ ਪੱਖ ਤੋਂ ਹੋਇਆ ਜੀ ਵੀ ਉਹ ਜਿਹੜੀ ਕੱਪੜੇ ਦੀ ਦੁਕਾਨ ਸੀ ਉਹ ਤਾਂ ਪੂਰੀ ਦੀ ਪੂਰੀ ਜਲ ਗਈ ਆ ਔਰ ਨਾਲ ਦੀਆਂ ਜਿਹੜੀਆਂ ਦੁਕਾਨਾਂ ਸੀਗੀਆਂ ਉਹਨਾਂ 'ਚ ਬਚਾਅ ਇਸ ਕਰਕੇ ਰਿਹਾ ਕਿ ਫਾਇਰ ਵਾਲ ਹੋਣ ਕਰਕੇ ਉਧਰ ਨੂੰ ਅੱਗ ਨਹੀਂ ਫੈਲੀ, ਪਰ ਜਿਹੜਾ ਮੋਹਰੇ ਫੇਸ਼ੀਆ ਆ ਉਹਦੇ ਆਲੇ ਦੁਆਲੇ ਦੀ ਅੱਗ ਜਿਹੜੀ ਆ ਗਈ ਆ। ਔਰ ਬਾਅਦ ਦੇ ਵਿੱਚ ਇੱਕ ਬੱਸ ਡਰਾਈਵਰ ਨੇ ਦੱਸਿਆ ਜਾਂਦਾ, ਜਿਹੜਾ ਰਾਤ ਨੂੰ ਕੰਮ ਕਾਰ ਕਰ ਰਿਹਾ ਸੀ, ਉਹਨੇ ਦੇਖਿਆ ਕਿ ਅੱਗ ਲੱਗੀ ਆ ਤੇ ਉਹਨਾਂ ਨੇ ਫਾਇਰ ਡਿਪਾਰਟਮੈਂਟ ਨੂੰ ਕਾਲ ਕੀਤਾ ਤੇ ਫਾਇਰ ਡਿਪਾਰਟਮੈਂਟ ਇੱਥੇ ਰਾਤੀ ਆਇਆ ਜੀ ਪੂਰੇ ਕੀ ਕਹਿੰਦੇ ਫੁੱਲ ਫੋਰਸ ਦੇ ਵਿੱਚ, ਤੇ ਉਹਨਾਂ ਆ ਕੇ ਇਹਨੂੰ ਅੱਗ ਨੂੰ ਬੁਝਾਉਣ ਦਾ ਯਤਨ ਕੀਤਾ, ਜਿਹਦੇ ਵਿੱਚ ਉਹਨਾਂ ਨੇ ਆਲੇ ਦੁਆਲੇ ਵਾਲੀਆਂ ਜਿਹੜੀਆਂ ਸ਼ਾਪਸ ਵੀ ਹੈਗੀਆਂ, ਇੱਕ ਰੈਸਟੋਰੈਂਟ ਆ ਔਰ ਗਰੋਸਰੀ ਦੀ ਦੁਕਾਨ ਆ ਬਹੁਤ ਵੱਡੀ, ਉਹਨਾਂ ਸਾਰਿਆਂ ਦੇ ਉੱਤੇ ਉਹਨਾਂ ਨੇ ਪਾਣੀ ਦੀ ਬੁਛਾੜਾਂ ਮਾਰੀਆਂ, ਜਿਹਦਾ ਕਰਕੇ ਵੀ ਅੱਗ ਗਾਂਹ ਨਾ ਫੈਲ ਸਕੇ। ਉਹਦੇ ਨਾਲ ਉਹਨਾਂ ਸਾਰੀਆਂ ਹੀ ਦੁਕਾਨਾਂ ਦਾ ਜਿਹੜਾ ਜੀ ਨੁਕਸਾਨ ਹੋ ਗਿਆ। ਅੱਜ ਇਸੇ ਕਰਕੇ ਇੱਥੇ ਟੇਪ ਕੀਤੀ ਹੋਈ ਆ, ਇਸ ਏਰੀਏ ਦੇ ਵਿੱਚ ਬੰਦ ਆ ਪਲਾਜ਼ਾ ਔਰ ਜਿਹੜੀ ਪੁਲਿਸ ਆ ਉਹ ਇਸ ਗੱਲ ਦੀ ਹੁਣ ਛਾਣਬੀਣ ਕਰ ਰਹੀ ਆ ਕਿ ਉਹ ਜਿਹੜੀ ਅੱਗ ਆ ਉਹ ਕਿਵੇਂ ਲੱਗੀ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।